ਇਹ ਹੁਣ ਆਪਦਾ ਅਲਮਿਲਲਾ ਛੱਡੋ ਆਪਦਾ ਚੁੱਲਾ ਛੱਡੋ ਤੇ ਇਹ ਪੰਥ ਦਾ ਚੁੱਲਾ ਹੈ ਸ਼ਰੋਮਣੀ ਅਕਾਲੀ ਦਲ ਦਾ ਜਿਹੜਾ ਮਗ ਰਿਹਾ ਇੱਥੇ ਆ ਕੇ ਸਾਰੇ ਇਕੱਠੇ ਹੋ ਕੇ ਚੱਲੀਏ ਸਿੱਖ ਸਾਹਿਬ ਇਸ ਅਕਾਲੀ ਦਲ ਦਾ ਪੂਰਾ ਨਾਮ ਕੀ ਹੋਵੇਗਾ ਸ਼ਰੋਮਣੀ ਅਕਾਲੀ ਦਲ ਇਹ ਰਜਿਸਟ੍ਰੇਸ਼ਨ ਕਰਾਉਂਗੇ ਫਿਰ ਇਲੈਕਸ਼ਨ ਕਮਿਸ਼ਨ ਕੋਲ ਜਾ ਰਹੇ ਹਾਂ ਤੁਸੀਂ ਇਸ ਤੋਂ ਬਾਅਦ ਉਹ ਅਸੀਂ ਹਰ ਸੰਭਵ ਯਤਨ ਕਰਾਂਗੇ ਜੀ ਪੰਥ ਦੀ ਕਚੈਰੀ 'ਚ ਗਏ ਆ ਪਹਿਲਾਂ ਅਸੀਂ ਪੰਥ ਦੀ ਕਚੈਰੀ 'ਚ ਵੀ ਜਾਵਾਂਗੇ ਪੌਮ ਦੀ ਕਚੈਰੀ 'ਚ ਵੀ ਜਾਵਾਂਗੇ ਪੰਜਾਬੀਆਂ ਦੀ ਕਚੈਰੀ 'ਚ ਜਾਣਾ ਪਾਉ ਜਾਵਾਂਗੇ ਔਰ ਹੋਰ ਕਿਸੇ ਕੋਟ ਵਿਚਾਰੀ ਜਾਣ ਦੀ ਲੋੜ ਪਉ ਦੇਖਾ ਕੇ ਸਰਪੰਨ ਜੀ ਕਹਿੰਦੇ ਨੇ ਕਿ ਇਹ ਜਿਹੜੀ ਪੰਜ ਮੈਂਬਰ ਦੀ ਕਮੇਟੀ ਹੈ ਇਹ ਸਿਆਸੀ ਲਾਹਾ ਲੈ ਰਹੀ ਹੈ ਤੁਸੀਂ ਕਿਵੇਂ ਦੇਖ ਰਹੇ ਹੋ ਤੁਸੀਂ ਉਹ ਦੋਸਤ ਤੇ ਮੌਜੂਦ ਸੀਗੇ ਜਦੋਂ ਇਹ ਆਦੇਸ਼ ਹੋਇਆ ਤੁਸੀਂ ਪੰਜ ਸਿੰਘ ਸਹਬਾਨ ਦੇ ਵਿੱਚ ਮੌਜੂਦ ਸੀਗੇ ਕਿਵੇਂ ਦੇਖ ਰਹੇ ਹੋ ਪੰਜ ਮੈਂਬਰੀ ਕਮੇਟੀ ਸਰਪ੍ਰਸਤੀ ਨਹੀਂ ਕਮੇਟੀ ਪੰਜ ਮੈਂਬਰੀ ਕਮੇਟੀ ਨੇ ਕੋਈ ਸਿਆਸੀ ਲਾਹਾ ਨਹੀਂ ਲਿਆ ਉਹਨਾਂ ਨੇ ਤਾਂ ਸਰੀਆ ਦਾ ਕਾਦੀਦਲ ਦਾ ਗਠਨ ਕਰਕੇ ਪੰਥ ਨੂੰ ਸੌਂਪ ਦਿੱਤਾ ਇਸ ਕਰਕੇ ਉਹ ਸਰਪਰੂ ਹੋ ਗਈ। ਸੰਸਰ ਚੋਣਾ ਨਹੀਂ ਹੋ ਰਹੀ ਐ ਜੀ ਪੀਸੀ ਦੇ ਬਹੁਤ ਸਮੇਂ ਤੋਂ ਪੈਂਡਿੰਗ ਐ। ਜੀ ਕਹਿਣਾ ਚਾਹੁੰਦੇ ਨੇ ਇਹ ਇਹ ਕੇਂਦਰ ਸਰਕਾਰ ਦੀ ਬਦਨੀਤੀ ਹੈ ਜਿਹੜੀ ਉਹ ਚੋਣਾ ਨਹੀਂ ਹੋ ਰਹੀ ਸੀ। ਔਰ ਲੱਗਦਾ ਹੈ ਕਿ ਜਿਹੜੀ ਕਾਬਜ ਤੇ ਰਿਹਾ ਉਹਦੇ ਨਾਲ ਕੇਂਦਰ ਸਰਕਾਰ ਰਲਈ ਹੋਈ ਐ। ਅਸੀਂ ਯਤਨ ਕਰਾਂਗੇ ਜੀ ਸਰਕਾਰਾਂ ਦੇ ਨਿਬਾਹ ਪਾਵਾਂਗੇ ਔਰ ਪੂਰਾ ਸੰਸਰ ਕੋਈ ਚੈਲੰਜ ਨਹੀਂ ਐ। ਭਾਈ ਸਾਹਿਬ 2023 ਚ 2023 ਚ ਬਹੁਤ ਸਾਰੇ ਪਿੰਡਾਂ ਚ ਪੈਤੀ ਮਾਲਵੇ ਚ ਲੋਕਾਂ ਨੇ ਨਕਸ਼ਿਆਂ ਦੇ ਖਿਲਾਫ ਜਥੇ ਬਣਾਏ ਸੀ ਔਰ ਫਿਕਰੀ ਪੈਰੀ ਲਾਈ ਸੀ ਪੰਜਾਬ ਪੁਲਿਸ ਨੇ ਆਪ ਮਾਰੇ ਹੋ ਕੇ ਉਹ ਜਥੇ ਚਕਾਏ ਔਰ ਪੈਰੇ ਹਟਾਤੇ ਆਪਣਾ ਜਿਹੜਾ ਆਪਣੇ ਹੁਣ ਜਿਹੜੇ ਸ਼ਰੂਮਨੀ ਅਕਾਲੀ ਦਲ ਵੱਲੋਂ ਅਸੀਂ ਕੋਈ ਉਮੀਦ ਕਰ ਸਕਦੇ ਆ ਬਈ ਕੋਈ ਐਸ ਤਰ੍ਹਾਂ ਦੀਆਂ ਟੀਮਾਂ ਪਾਰਟੀ ਵੱਲੋਂ ਬਣਨੀ ਆ ਜਥੇ ਨੂੰ ਮਿਸ਼ਨ ਨੂੰ ਰੋਕ ਲਾਉਣ ਲਈ ਸਰਕਾਰਾਂ ਜਿਹੜੀਆਂ ਨੇ ਪਿਛਲੀਆਂ ਰਹੀਆਂ ਨੇ ਉਹਨਾਂ ਦਾ ਰੋਲ ਦੇ ਬਾਰੇ ਸਰਕਾਰਾਂ ਜਿਹੜੀਆਂ ਪਿਛਲੀਆਂ ਰਹੀਆਂ ਨੇ ਉਹਨਾਂ ਨੇ ਡਰਗ ਮਾਫੀਏ ਨੂੰ ਸਰਪ੍ਰਸਤੀਆਂ ਦਿੱਤੀਆਂ ਨੇ ਕੋਈ ਲੈਂਡ ਮਾਫੀਆ ਨੂੰ ਸਰਪ੍ਰਸਤੀਆਂ ਦੇ ਰਹੀ ਹੈ ਸਰਕਾਰ ਅਸੀਂ ਯਤਨ ਕਰਾਂਗੇ ਕਿਉਂਕਿ ਇਹ ਆਮ ਲੋਕਾਂ ਦੀ ਪਾਰਟੀ ਬਣੀ ਹੈ ਹੁਣ ਇਹ ਸਰਮਾਇਦਾਰੀ ਦੀ ਜਗੜਨ ਦੇ ਵਿੱਚੋਂ ਅਸੀਂ ਇਹਨੂੰ ਕੱਢਿਆ ਆਮ ਲੋਕਾਂ ਦੀ ਪਾਰਟੀ ਹੈ ਇਹ ਔਰ ਅਸੀਂ ਆਮ ਲੋਕਾਂ ਦਾ ਸਹਿਯੋਗ ਲੈ ਕੇ ਹਰ ਸੰਭਵ ਜਿਹੜਾ ਪੰਜਾਬ ਤੇ ਪੰਥ ਨੂੰ ਬਚਾਉਣ ਦਾ ਟੀਮਾਂ ਬਣਦੀਆਂ ਟੀਮਾਂ ਬਣ ਗਈਆਂ ਕਮੇਟੀਆਂ ਟੀਮਾਂ ਸਭ ਇੰਕੁਇਰੀਅੰਸ ਕਰਿਓ ਕਿਸ ਤਰ੍ਹਾਂ ਦੇ ਐਕਸਪੀਰੀਅੰਸ ਕਰਿਓ ਕਿੰਨੇ ਡੈਲੀਗੇਸ਼ਨ ਨੇ ਤੁੰਨੋਂ ਚੁਣੇ ਹੈ ਤਕਰੀਬਨ ਥੋੜਾ ਜਿਹਾ ਆਕੜਾ ਦੱਸੋ ਜੀ ਕਿੰਨੇ ਡੈਲੀਗੇਸ਼ਨ ਤੁੰਨੋਂ ਚੁਣਿਆ ਹੈ 500 ਦੇ ਉੱਪਰ ਕਿ ਡੈਲੀਗੇਟ ਸੀ ਜੀ 500 ਕੋਸ਼ਿਸ਼ ਕਰ ਰਹੇ ਆ ਨਹੀਂ ਹੋ ਰੇ ਸ਼੍ਰੋਮਿਕ ਜੀ ਨੇ ਵੀ ਬਤਲਾਈ ਸੀ ਕਰਨ ਦੀ ਕੋਸ਼ਿਸ਼ ਜਦੋਂ ਕਿਸੇ ਨੂੰ ਕੋਈ ਮਾਨ ਆਪਣਾ ਪਛਾਣਦਾ ਮਿਲਦਾ ਉਹ ਹਮੇਸ਼ਾ ਹੀ ਸਰਕਾਰ ਇਹ ਮੰਦਭਾਗੀ ਗੱਲ ਹੈ ਜੀ ਕਿ ਨੀਚਤਾ ਦੇ ਉਤਰਨਾ ਔਰ ਪਰਿਵਾਰਾਂ ਤੱਕ ਚਲੇ ਜਾਣਾ ਮੈਂ ਸਮਝਦਾ ਹਾਂ ਸਿਆਸਤ ਸਿਆਸਤ ਦੇ ਵਿੱਚ ਰੁਝਾਨ ਜਿਹੜਾ ਖਤਰਨਾਕ ਹੈ ਅਸੀਂ ਇਸ ਨੂੰ ਬੰਦ ਕਰਨ ਦਾ ਯਤਨ ਕਰਾਂਗੇ ਸਿੰਘ ਸਾਹਿਬ ਬੰਦੀ ਸਿੰਘਾਂ ਦੀ ਰਿਹਾਈ ਨਹੀਂ ਹੋਈ ਸ਼੍ਰੋਮਣੀ ਕਮੇਟੀ ਨੇ ਹੁਕਮ ਕੀਤਾ ਪਰ ਉਹਨੂੰ ਮਿਲਣ ਦਾ ਸਮਾਂ ਤੱਕ ਨਹੀਂ ਦਿੱਤਾ ਗਿਆ ਜੀ ਅਕਾਲੀ ਦਲ ਦੀ ਕੀ ਪ੍ਰਾਇੋਰਟੀ ਰਹੇਗੀ ਜਿੰਨਾ ਚਿਰ ਪੰਜਾਬ ਦੇ ਵਿੱਚ ਅਸੀਂ ਆਪਣੀ ਸਿਆਸੀ ਜਮਾਤ ਨੂੰ ਮਜ਼ਬੂਤ ਨਹੀਂ ਕਰਦੇ ਉਹਨਾਂ ਚਿਰ ਸਰਕਾਰਾਂ ਨੇ ਸਾਡੀ ਗੱਲ ਨਹੀਂ ਸੁਣੀ ਅਸੀਂ ਆਪਣੇ ਆਪ ਨੂੰ ਮਜ਼ਬੂਤ ਕਰੀਏ ਔਰ ਮਜ਼ਬੂਤ ਕਰਾਂਗੇ ਫਿਰ ਸਾਡੀ ਜਿਹੜੀ ਹੈ ਇਹ ਗੱਲ ਸੁਣੀ ਜਾਏਗੀ ਔਰ ਅਸੀਂ ਬੰਦੀ ਸਿੰਘਾਂ ਨੂੰ ਬਾਹਰ ਲੈ ਕੇ ਆਵਾਂਗੇ ਸ਼੍ਰੋਮਣੀ ਕਮੇਟੀ ਨੂੰ ਉਸ ਸਮੇਂ ਪਹਿਲੀ ਤਿਆਰੀ ਹੋਣੀ ਸੀ ਤੇਜਾ ਸਿੰਘ ਸਮੁੰਦਰੀ ਹਾਲ ਦੀ ਮੰਗ ਕੀਤੀ ਸ਼ ਪਹਿਲੀ ਵਾਰ ਇਸ ਤੇ ਆਜੂ ਹੋਇਆ ਹੈ ਕਿ ਕੋਈ ਗੁਰਮਤਦਾ ਸਮਾਗਮ ਹੈ ਜਲਾਸ ਹੋਣ ਜਾ ਰਿਹਾ ਹੈ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪਾਵਨ ਸਰੂਪ ਹੀ ਨਹੀਂ ਦੇਣਾ ਜੀ ਅਸੀਂ ਅਗਲਾ ਕਿਵੇਂ ਦੇਖ ਰਹੇ ਹੋ ਅਗਲਾ ਜਲਾਸ ਅਸੀਂ ਸ਼੍ਰੋਮਣੀ ਗੁਰਦਾਰਾ ਪ੍ਰਬੰਧਕ ਕਮੇਟੀ ਦੇ ਤੇਜ ਸਿੰਘ ਸਮੁੰਦਰੀ ਹਾਲਚ ਕਰਾਂਗੇ ਠੀਕ ਹੈ ਜੀ 2022 ਦੀ ਤਿਆਰੀ ਹੈ ਪ੍ਰਧਾਨ ਜੀ ਪਹਿਲਾਂ ਹੀ ਜਿਹੜੀ ਐ ਤਾਲਮੇ ਕਾਮ ਲੈਂਦੇ ਉੱਤੇ ਹਮੇਸ਼ਾ ਦਿਸ਼ਾ ਨਿਰਦੇਸ਼ ਕਰਦੀ ਰਹੋ ਉਹਨੂੰ ਬਹੁਤ ਸਾਡਾ ਜੀ 2022 2022 ਟਾਰਗੇਟ ਫਿਲਹਾਲ ਮਜ਼ਬੂਤ ਕਰਨਾ ਏਜੰਡਾ ਪੰਜਾਬ ਦੇ ਪੱਖ ਤੇ ਮੁੱਦੇ ਚੱਕੜੇ ਏਜੰਡਾ ਉਹ ਬਾਅਦ ਦੇਖੀਏ